ਮੇਰਾ ਨਾਮ ਸੁਮਨਪ੍ਰੀਤ ਕੌਰ ਆ, ਮੈਂ ਇੱਥੇ ਆਇਲਸ ਕਰ ਰਹੀ ਹਾਂ। ਰੀਸੈਂਟਲੀ ਮੈਂ ਪ- ਪਹਿਲਾਂ ਕਿਸੇ ਹੋਰ ਕਿਸੇ ਆਇਲਸ ਕਰ ਰਹੀ ਸੀ, ਪਰ ਮੈਨੂੰ ਕਿਸੇ ਨੇ ਦੱਸਿਆ ਵੀ ਕੈਨਮ ਵਾਲੇ ਬਹੁਤ ਵਧੀਆ ਨੇ ਕੈਨਮ ਅਬਰੋਡ ਸਟੱਡੀ ਦੇ ਵਿੱਚ, ਕਿਉਂਕਿ ਇੱਥੇ ਅ, ਆਸਟ੍ਰੇਲੀਆ, ਨਿਊਜ਼ੀਲੈਂਡ ਅ, ਤੇ ਅ, ਹੋਰ ਸਾਰੇ ਮਤਲਬ ਬਹੁਤ ਸਾਰੀਆਂ ਕੰਟਰੀਜ਼ ਨੇ ਜਿਹੜੇ ਇੱਥੇ ਬਹੁ- ਜਿਵੇਂ ਕਿ ਬਹੁਤ ਸਾਰੇ ਵਧੀਆ ਟ੍ਰੇਨਰਸ ਨੇ ਜਿਹੜੇ ਡੀਲ ਕਰਦੇ ਨੇ, ਤੇ ਆਪਣੇ ਜਿਹੜਾ ਨੀਅਰ ਬਾਈ ਫਿਊਚਰ ਦੇ ਵਿੱਚ ਵੀ ਆਪਾਂ ਆਪਦਾ ਜਿਹੜਾ ਕਰੀਅਰ ਸਕਸੈਸ ਕਰ ਸਕਦੇ ਹਾਂ। ਤੇ ਮੈਂ ਮੈਂ ਇਹੀ ਅਪੀਲ ਕਰ ਰਹੀ ਹਾਂ ਸਾਰਿਆਂ ਨੂੰ, ਬੈਸਟ ਕਾਲਜਿਸ ਨੇ ਤੇ ਯੂਨੀਵਰਸਿਟੀਜ਼ ਨੇ ਜਿਹੜੇ ਬੈਸਟ ਕੋਰਸਿਸ ਨੇ ਜਿਹੜੇ ਤੁਸੀਂ ਲੈ ਕੇ ਜਾਓ ਇੱਥੋਂ ਅ, ਤੇ ਆਪਣੇ ਫਿਊਚਰਸ ਦੇ ਵਿੱਚ ਆਪਣਾ ਸਕਸੈਸ ਹੋ ਸਕੋ। Thank you.
Sing me your favorite song. Translate for me as you go along, so I can better
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵੀਰ ਸਿੰਘ ਆ ਤੇ ਮੈਂ ਇੱਥੇ ਆਈਲੈਟਸ ਇੰਸਟੀਟਿਊਸ਼ਨ 'ਚ ਲੱਗਿਆ ਹੋਇਆ ਕੈਨਮ ਪ੍ਰੋਪੈਪ ਦੇ, ਤੇ ਮੈਂ ਲੁਧਿਆਣੇ ਤੋਂ ਆਉਂਦਾ ਹਾਂ ਤੇ ਮੈਂ ਲੁਧਿਆਣੇ ਤੋਂ ਇੱਥੇ ਖਾਸ ਕਰਕੇ ਆਈਲੈਟਸ ਕਰਨ ਆਇਆ ਵਾਂ ਜੀ। ਤੇ ਹੁਣ ਮੇਰੀ ਆਈਲੈਟਸ ਕੰਪਲੀਟ ਹੋ ਚੁੱਕੀ ਆ ਤੇ ਕੈਨਮ ਥਰੂ ਹੋਣ ਤੇ ਮੇਰਾ ਬਾਹਰ ਜਾਣ ਦਾ ਸੁਪਨਾ ਬਹੁਤ ਛੇਤੀ ਪੂਰਾ ਹੋਣ ਵਾਲਾ ਤੇ ਨਾਲੇ ਮੇਰੇ ਵਧੀਆ ਬੈਂਡ ਆ ਗਏ, ਤੇ ਹੁਣ ਮੈਂ ਫਾਈਲ ਵੀ ਕੈਨਮ ਦੇ ਥਰੂ ਹੀ ਲਵਾਉਂਗਾ ਤੇ ਕੈਨਮ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਸਤਿ ਸ਼੍ਰੀ ਅਕਾਲ।
Till dawn.
Special school, I moved on to regular college to pursue doctoral program and saw the urge to do something for the visually impaired, disabled and underprivileged regarding education and jobs become a key driver in my life. And
College to pursue doctoral program and so the urge to do something for the visually impaired, disabled and underprivileged regarding education and jobs became a key driver in my life and I achieved.
ਮੇਰਾ ਨਾਮ ਗੁਰਲੀਨ ਕੌਰ ਬਾਜਵਾ ਹੈ। ਮੈਂ ਬਰਨਾਲੇ ਦੀ ਰਹਿਣ ਵਾਲੀ ਹਾਂ। ਇਸ ਟਾਈਮ ਮੈਂ ਕੈਨਮ ਦੇ ਵਿੱਚ ਆਇਲਸ ਦੀ ਤਿਆਰੀ ਕਰਦੀ ਹਾਂ। ਇਹ ਬਹੁਤ ਵਧੀਆ ਸੰਸਥਾ ਹੈ। ਇਸ ਵਿੱਚ ਹਰ ਇੱਕ ਟੀਚਰ ਇੱਕ ਦੂਜੇ ਨਾਲ ਵਧੀਆ ਡੀਲ ਕਰਦੇ ਹਨ। ਇਹ ਆਪਦੇ ਜਵਾਕਾਂ ਨੂੰ ਇੱਕ ਸਹੀ ਉਡਾਨ ਅਤੇ ਇੱਕ ਸਹੀ ਰਾਹ ਦੱਸਦੇ ਹਨ, ਜਿਸ ਨਾਲ ਵਿਦਿਆਰਥੀ ਆਪਣੇ ਸੁਪਨੇ ਪੂਰੇ ਕਰ ਸਕਦਾ ਹੈ।
ਮੈਂ ਦੀਪਕ ਗਰਗ, ਬ੍ਰਾਂਚ ਹੈੱਡ ਕੈਨਮ ਕੰਸਲਟੈਂਟਸ ਬਰਨਾਲਾ ਤੋਂ ਹਾਂ ਤੇ ਅਸੀਂ ਬਰਨਾਲਾ ਵਾਸੀਆਂ ਵਾਸਤੇ ਇੱਕ ਬਹੁਤ ਹੀ ਖੁਸ਼ਖਬਰੀ ਲੈ ਕੇ ਆਏ ਹਾਂ। ਕੈਨਮ ਕੰਸਲਟੈਂਟਸ ਗਰੁੱਪ, ਜਿਸ ਦੀਆਂ ਕਿ ਓਵਰਆਲ ਪੈਂਤੀ ਬ੍ਰਾਂਚਾਂ ਨੇ ਸਾਡੇ ਪੂਰੇ ਦੇਸ਼ ਭਰ ਦੇ ਵਿੱਚ, ਐਂਡ ਜਿਹੜੀ ਸਾਡੀ ਸਭ ਤੋਂ ਮੇਨ ਗੱਲ ਹੈ ਕਿ ਕੈਨਮ ਕੰਸਲਟੈਂਟ ਸਿਰਫ ਔਰ ਸਿਰਫ ਸਟੱਡੀ ਵੀਜ਼ਾ 'ਚ ਡੀਲ ਕਰਦਾ ਐਂਡ ਅਸੀਂ ਕੋਈ ਵੀ ਚਾਰਜ ਨਹੀਂ ਕਰਦੇ ਹੈਗੇ ਸਟੂਡੈਂਟਸ ਨੂੰ, ਅਰਥਾਤ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ ਸਟੂਡੈਂਟਸ ਤੋਂ। ਸਾਡੀਆਂ ਸੇਵਾਵਾਂ ਨੇ ਜਿਹੜੀਆਂ ਉਹ ਬਿਲਕੁਲ ਮੁਫਤ ਹਨ ਐਂਡ ਬੜਾ ਹੀ ਟਰਾਂਸਪੇਰੈਂਟ ਕੰਮ ਹੈ। ਡਾਇਰੈਕਟ ਬੱਚਿਆਂ ਨੂੰ ਅਪਡੇਟਸ ਜਾਂਦੀਆਂ ਨੇਗੀਆਂ ਯੂਨੀਵਰਸਿਟੀ ਵੱਲੋਂ, ਕਾਲਜ ਵੱਲੋਂ ਐਂਡ ਐਮਬੈਸੀ ਵੱਲੋਂ, ਠੀਕ ਹੈ। ਸੋ ਸਭ ਤੋਂ ਮੇਨ ਜਿਹੜੀ ਮੈਂ ਤੁਹਾਨੂੰ ਅੱਜ ਗੱਲ ਦੱਸਣ ਜਾ ਰਿਹਾ ਉਹ ਇਹ ਹੈ ਕਿ ਅਸੀਂ ਅੱਜ ਇੰਟਰਨੈਸ਼ਨਲ ਐਜੂਕੇਸ਼ਨਲ ਫੇਅਰ ਕਰਵਾਉਣ ਜਾ ਰਹੇ ਹਾਂ, ਜਿਸ ਦੇ ਵਿੱਚ Canada, U K, U S A, Germany, France, Italy, Australia, New Zealand, ਦੇ ਰਿਪਰੈਜ਼ੈਂਟੇਟਿਵਸ, ਕਾਲਜ ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵਸ ਨੇ ਹਿੱਸਾ ਲਿਆ। ਸਾਡੇ ਕੋਲ ਅੰਦਾਜ਼ਾ ਅੱਜ ਹੋਟਲ ਮਿਡਵੇ ਦੇ ਵਿੱਚ ਤਕਰੀਬਨ ਦੋ ਸੌ ਬੱਚਿਆਂ ਨੇ ਹਿੱਸਾ ਲੈ ਕੇ ਇਸ ਇਵੈਂਟ ਦੇ ਵਿੱਚ ਆਪਣਾ ਲਾਭ ਉਠਾਇਆ ਹੈ, ਅਪਲਾਈ ਕੀਤਾ ਹੈ, ਜਿਸ ਦੇ ਕੋਈ ਵੀ ਚਾਰਜਸ ਨਹੀਂ ਲੈਤੇ ਗਏ। ਦੂਸਰਾ, ਸਾਡੇ ਕੋਲ ਅੱਜ ਸਾਡੇ ਕੈਨਮ ਕੰਸਲਟੈਂਟ ਬਰਨਾਲਾ ਦਾ ਜਿਹੜਾ ਦਫ਼ਤਰ ਹੈ ਮੇਨ ਬੱਸ ਸਟੈਂਡ ਦੇ ਨਾਲ ਸੋਲਾਂ ਏਕੜ ਦੇ ਵਿੱਚ, ਉੱਥੇ ਅਸੀਂ ਰਿਐਲਿਟੀ ਟੈਸਟ ਆਰਗੇਨਾਈਜ਼ ਕਰਵਾਇਆ, ਜਿਸ ਦੇ ਵਿੱਚ ਤਕਰੀਬਨ ਸਵਾ ਸੌ ਬੱਚੇ ਨੇ ਆ ਕੇ ਆਪਣੇ ਆਇਲਸ ਤੇ ਪੀਟੀਈ ਦਾ ਟੈਸਟ ਦਿੱਤਾ ਤੇ ਜਿਸ ਤੋਂ ਉਹਨਾਂ ਨੂੰ ਆਪਣੀ ਕਾਬਲੀਅਤ ਦਾ ਪਤਾ ਲੱਗਿਆ ਕਿ ਅਸੀਂ ਕਿਸ ਕਿਸ ਪ੍ਰੋਫਾਈਲ ਦੇ ਵਿੱਚ ਐਲੀਜੀਬਲ ਹਾਂ। ਸੋ ਮੈਂ ਸਿਰਫ ਇਹ ਦੱਸਣਾ ਚਾਹੁੰਦਾ ਕਿ ਕੈਨਮ ਦਾ ਬਰਨਾਲਾ ਦੇ ਵਿੱਚ ਹੋਣਾ ਆਪਣੇ ਆਪ ਦੇ ਵਿੱਚ ਇੱਕ ਪ੍ਰਿਵਿਲੇਜ ਹੈ, ਕਿਉਂਕਿ ਜਿੱਥੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਠੱਗੀਆਂ ਠੋਰੀਆਂ ਹੋ ਰਹੀਆਂ ਨੇਗੀਆਂ, ਲੋਕਾਂ ਤੋਂ ਪੈਸੇ ਲੈਤੇ ਜਾ ਰਹੇ ਨੇਗੇ, ਉੱਥੇ ਇੱਕ ਇਹੋ ਜਿਹਾ ਗਰੁੱਪ ਵੀ ਹੈ ਜਿਹੜਾ ਸਿਰਫ ਔਰ ਸਿਰਫ ਸਟੱਡੀ ਵੀਜ਼ਾ 'ਚ ਡੀਲ ਕਰਦਾ, ਨਾ ਕੋਈ ਵਿਜ਼ਟਰ ਵੀਜ਼ਾ, ਨਾ ਕੋਈ ਵਰਕ ਵੀਜ਼ਾ, ਐਂਡ ਨਾਲ ਹੀ ਨਾਲ ਅਸੀਂ ਸਟੂਡੈਂਟਸ ਤੋਂ ਕੋਈ ਵੀ ਚਾਰਜਸ ਨਹੀਂ ਲੈਂਦੇ। ਮੀਨਸ ਅਸੀਂ ਸਾਫ਼ ਸ਼ਬਦਾਂ 'ਚ ਬੱਚੇ ਨੂੰ ਦੱਸ ਦਿੰਦੇ ਹਾਂ ਵੀ ਹਾਂ ਰਾਜੇ, ਅਸੀਂ ਤੇਰਾ ਕੇਸ ਲਵਾਂਗੇ ਜਾਂ ਨਹੀਂ ਲਵਾਂਗੇ, ਕਿਉਂਕਿ ਸਾਨੂੰ ਬੱਚਿਆਂ ਤੋਂ ਕੋਈ ਲਾਲਚ ਹੀ ਨਹੀਂ ਹੈਗਾ, ਰਾਈਟ? ਸੋ ਮੈਂ ਕਹੂੰਗਾ ਤੁਸੀਂ ਇੱਕ ਵਾਰ ਜਿਨ੍ਹਾਂ ਦਾ ਵੀ ਸੁਪਨਾ ਹੈ, ਜੋ ਕਿਸੇ ਦਾ ਕੋਈ ਗੈਪ ਹੈ, ਕਿਸੇ ਤੋਂ ਆਇਲਸ ਪੀਟੀਈ ਕਲੀਅਰ ਨਹੀਂ ਹੋ ਰਹੀ, ਜਾਂ ਫਿਰ ਕੋਈ ਵੀ ਤੁਹਾਨੂੰ ਲੱਗਦਾ ਵੀ ਤੁਹਾਡੀ ਪ੍ਰੋਫਾਈਲ 'ਚ ਸਮੱਸਿਆ ਹੈਗੀ ਹੈ, ਤੁਸੀਂ ਇੱਕ ਵਾਰ ਸਾਡੇ ਕੋਲ ਜ਼ਰੂਰ ਆਓ, ਵਿਜ਼ਿਟ ਕਰੋ। ਕੈਨਮ ਕੰਸਲਟੈਂਟਸ ਬਰਨਾਲਾ ਸੋਲਾਂ ਏਕੜ ਦੇ ਵਿੱਚ ਬੱਸ ਸਟੈਂਡ ਦੀ ਬੈਕ ਸਾਈਡ ਤੇ ਸਭ ਤੋਂ ਪਹਿਲਾ ਦਫ਼ਤਰ ਹੈ। ਪਲੀਜ਼ ਸਾਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਹਰਜੀਤ ਸਿੰਘ, ਮੈਂ ਬਰਨਾਲਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਗਾ ਅਤੇ ਮੇਰਾ ਬੇਟਾ ਇਸ ਟਾਈਮ ਯੂਨੀਵਰਸਿਟੀ ਵਿਨੀਪੈਗ 'ਚ ਸਟੱਡੀ ਕਰ ਰਿਹਾ ਡਿਗਰੀ ਦੀ। ਉਹ ਕੈਨਮ ਦੀ ਬਦੌਲਤ ਹੀ ਉਹ ਆਪਣਾ ਵਧੀਆ ਕੋਰਸ ਚੂਜ ਕੀਤਾ ਉਹਨੇ B B A the, bachelor of business administration. ਉਹਦੇ 'ਚ ਉਹਨੇ ਸਟ- ਆਪਦੀ ਸਪੈਸ਼ਲਾਈਜੇਸ਼ਨ ਕਰਨੀ ਆ ਅਕਾਊਂਟਿੰਗ 'ਚ। ਇਹਨਾਂ ਦੀ ਬਦੌਲਤ ਹੀ ਉਹ ਇਸ ਟਾਈਮ ਯੂਨੀਵਰਸਿਟੀ ਵਿਨੀਪੈਗ 'ਚ ਆਪਦੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਉੱਥੇ ਹੀ ਪੀ ਆਰ ਲਊਗਾ ਆਪਦੀ। ਅਤੇ ਇਹਨਾਂ ਨੇ ਸਾਤੋਂ ਕੋਈ ਵੀ ਨਾ ਪਹਿਲਾਂ ਨਾ ਆਫਟਰ ਵੀਜ਼ੇ ਤੋਂ ਚਾਰਜ ਕੀਤਾ ਗਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਸ ਨੇ ਵੀ ਆਪਣਾ ਬੱਚਾ ਕੈਨੇਡਾ, ਆਸਟ੍ਰੇਲੀਆ ਜਾਂ ਕਿਸੇ ਹੋਰ ਕੰਟਰੀ ਭੇਜਣਾ ਤਾਂ ਉਹ ਕੈਨਮ ਕੋਲ ਜ਼ਰੂਰ ਵਿਜ਼ਿਟ ਕਰੇ। ਇਹਨਾਂ ਦੀ ਬਹੁਤ ਵਧੀਆ ਸਰਵਿਸ ਆ ਗਈ ਅਤੇ ਜੋ ਵੀ ਕੰਮ ਕਰਦੇ ਸਾਰਾ ਟਰਾਂਸਪੇਟ ਕਰਦੇ ਨੇਗੇ, ਕਿਸੇ ਨਾਲ ਗਲਤ ਧੋਖਾ ਨਹੀਂ ਕਰਦੇ, ਜਿਵੇਂ ਅੱਜ ਕੱਲ੍ਹ ਆਪਣੇ ਆਮ ਏਜੰਟ ਕਰੀ ਜਾਂਦੇ ਨੇ।